ਬੱਚਿਆਂ ਦੀ ਦੁਕਾਨ ਤੇ ਲੈ ਕੇ ਜਾਵਾਂਗੇ, ਉਹ ਫਿਰ ਉਹਨਾਂ ਨੂੰ ਪਤਾ ਲੱਗੂਗਾ ਨਾ ਬੋਲਣ ਕੀ ਦਈ ਆ ਅਸੀਸ।
ਇਹਨੂੰ ਨਹੀਂ ਅਜੇ ਇੰਨਾ ਪਤਾ ਲੱਗਦਾ ਸਾਰਾ ਕੁਛ। ਚਲੋ
ਅੱਛਾ, ਹੁਣ ਫਿਰ ਤਰਨ ਤਾਰਨ ਚੱਲੇ ਅਸੀਸ ਦੇ ਕੱਪੜੇ ਲੈਣ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਵਾਜ਼ ਨਹੀਂ ਆਉਣੀ ਇੱਥੇ।
ਕੋਈ ਨਹੀਂ,
ਸਾਡੇ ਅਸੀਸ ਦਾ ਆ ਰਿਹਾ ਬਰਥਡੇ, ਅਸੀਂ ਚੱਲੇ ਅਸੀਸ ਦੀ ਸ਼ਾਪਿੰਗ ਕਰਨ ਬਰਥਡੇ ਵਾਸਤੇ।
ਤੇ ਸਾਰੀ ਸ਼ਾਪਿੰਗ
ਅਸੀਸ ਕਾਹਲਾ ਪਿਆ ਵਾ ਸ਼ਾਪਿੰਗ ਕਰਨ ਨੂੰ।
ਅਸੀਸ ਆਪ ਚੱਲਿਆ।
ਸਾਰੀ ਸ਼ਾਪਿੰਗ ਭੂਆ ਕੋਲ ਲੱਗੀ ਆ।
ਅਸੀਸ ਤੇ ਕਾਹਲਾ ਪਿਆ ਸ਼ਾਪਿੰਗ ਕਰਨ ਨੂੰ।
ਐ ਅਸੀਸ ਚੱਲ
ਭੂਆ ਸਾਰੇ ਪੈਸੇ ਇਕੱਠੇ ਕਰਕੇ ਲਿਆਈ ਆ।
ਬਹਿ ਜਾ ਭੂਆ, ਬਹਿ ਜਾ।
ਬਹਿ ਪ੍ਰੀਤ।
ਉਹਨੇ ਛਾਲ ਮਾਰ ਦੇਣੀ ਉਹਨੇ ਜਿਹਨੂੰ।
ਅਸੀਸ ਨੇ ਅਸੀਸ ਆਪ ਨਾਲ ਚੱਲਿਆ ਆ ਸ਼ਾਪਿੰਗ ਕਰਨ।
ਅੱਛਾ, ਅਸੀਸ ਆਂਦਾ ਨਾ ਮੈਂ ਮਰਜ਼ੀ ਦੇ ਕੱਪੜੇ ਲਿਆਉਂਗਾ।
ਯੈਸ।
ਆਹੋ, ਇਹਨੂੰ ਨਾਲ ਹੀ ਖੜਨਾ, ਇਹਦੀ ਸ਼ਾਪਿੰਗ ਹੋਣ ਲੱਗੀ ਨਾ।
ਹਾਂ,
ਅਸੀਸ ਨੇ ਇੰਨੇ ਵਾਲ ਮੰਮੀ ਨੇ ਪੁੱਟੇ ਆ।
ਜਾ ਹੋਰ
ਬਾਏ ਅਸੀਸ, ਬਾਏ
ਬਾਏ ਬਾਏ ਪਾਪਾ ਜੀ।
ਬਾਏ ਜੀ, have a safe drive.
ਪਾਪਾ ਜੀ, ਲੋੜ ਪਈ ਤੇ ਪੈਸੇ ਸੈਂਡ ਕਰ ਦਿਓ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕਰ ਦਾਂਗੇ ਮਹਾਰਾਜ। ਹੋਰ ਦੱਸੋ?
ਚਲੋ ਠੀਕ ਹੈ ਫਿਰ।
ਠੀਕ ਹੈ, ਬਾਏ, ਟਾਟਾ।
ਬਾਏ ਪਾਪਾ ਜੀ।
ਜਾਣ ਦੇ, ਕੋਈ ਨਹੀਂ, ਗੱਡੀ ਵਾਲੇ ਨੂੰ ਕੀ ਹੁੰਦਾ।
ਜਾਣਾ। ਖੁਸ਼ੀ ਬੜੀ ਹੋਣ ਡਈ ਆ ਕੇ ਵੇ।
ਇੱਥੇ ਇੱਥੇ।
ਇੱਧਰ ਆਓ, ਕਿਹੜੀ ਚੀਜ਼ ਲੈਣੀ? ਇੱਧਰ ਆ ਪੁੱਤ।
ਕਿੱਥੇ ਗਈ ਅਸੀਸ?
ਕਿਹੜਾ ਸੂਟ ਲੈਣਾ ਅਸੀਸ ਨੇ?
ਇੱਧਰ ਆਓ, ਇੱਕ ਮਿੰਟ, ਇੱਧਰ ਆਓ।
ਕਿਹੜਾ ਸੂਟ ਲੈਣਾ ਦੱਸ?
ਹਾਂਜੀ, ਦੱਸੋ ਕਿਹੜਾ ਪਸੰਦ ਆ ਇਹਨਾਂ ਨੂੰ?
ਸਾਰੇ ਚੁੱਕ ਲੈਣੇ ਉਹਨੇ। ਇੱਦੀ ਤੇ ਉਂਗਲ ਰੱਖੀ।
ਅੱਛਾ, ਆਹ ਵਾਲਾ ਪਸੰਦ ਆ।
ਇਹ ਲੈਣਾ ਅਸੀਸ?
ਲੈਣਾ ਪਰਸ ਵਾਲਾ ਲੈਣਾ ਆ ਪਰਸ।
ਓਏ, ਕਿੱਥੇ ਚੱਲਿਆ ਅਸੀਸ? ਅਸੀਸ ਨਾ ਆਪਣੇ ਬਰਥਡੇ ਦਾ ਆਪ ਹੀ ਕੇਕ ਲੈਣ ਚੱਲਿਆ ਅੱਜ। ਅਸੀਸ ਕਹਿੰਦਾ ਮੈਂ ਆਪ ਪਸੰਦ ਕਰਨਾ ਕੇਕ ਕਿਹੜਾ ਲਿਆਉਣਾ ਆ, ਹਨਾ? ਹਾਂ, ਵੇਖਿਆ ਅਸੀਸ ਵੀ ਗਾੜੀਆਂ ਹੱਸਿਆ ਆਂਦਾ, ਹਾਂ ਮੈਂ ਆਪ ਲਿਆਉਣਾ ਆ। ਚਲੋ ਫਿਰ ਚੱਲੀਏ ਫਿਰ। ਸਾਰੀ ਸੀਟ ਗੰਦੀ ਕਰਤੀ ਅਸੀਸ, ਵੇਖੋ ਸਾਰੀ ਸੀਟ ਗੰਦੀ ਕਰਤੀ ਆ। ਫੋਨ ਨਹੀਂ ਮਿਲਣਾ ਤੁਹਾਨੂੰ। ਉਹ ਵੇਖੋ ਮੰਮਾ ਦੂਰ ਖੜੇ ਗੱਲ ਕਰੀ ਜਾਂਦੇ ਫੋਨ ਤੇ। ਹਾਂ, ਬਸ ਆਹੀ ਕੰਮ ਹੈ, ਗੱਡੀ 'ਚ ਬਹਿੰਦੇ ਆ ਸਾਰੇ, ਇੱਧਰ ਸੋਚਣਾ ਆਪਦੇ, ਇੱਧਰ ਸੋਚਣਾ ਆਪਦੇ, ਬਸ ਉਹ ਦੂਜਾ ਕੰਮ ਨਹੀਂ ਕੋਈ। ਓਏ ਸੋਹਣਿਆ, ਕੰਦੇ ਮੰਮ ਕਾਹਤੋਂ ਖਾਂਦੇ ਆ ਓਏ? ਵੇਖ ਲਓ ਇੱਧਰ ਦੇਖੋ ਕੀ ਕਰਦੇ ਆ, ਇੱਧਰ ਦੇਖੋ ਕੋਨੀ ਵਾਲੇ ਦਾ। ਤੇ ਆਪਾਂ ਚੱਲੇ ਆ ਜੀ ਪੱਟੀ, ਪੱਟੀਓਂ ਕੇਕ ਪਸੰਦ ਕਰਕੇ ਤੇ ਆਰਡਰ ਦੇ ਕੇ ਤੇ ਉਹ ਸਾਰਾ ਕਰਾਂਗੇ ਫਾਈਨਲ, ਤੇ ਬਾਕੀ ਦੇਖਦੇ ਆ।
ਮੈਨੂੰ ਵੇਖੋ ਲੈ ਵਿੱਚ ਮੇਰੀਆਂ ਬਾਹਾਂ ਕਿੱਦਾਂ ਆਉਂਦੀਆਂ ਵਾ। ਉਹ ਕਹਿੰਦੀ ਸੀ ਪਾਪਾ।
ਕੋਈ ਨਹੀਂ ਯਾਰ, ਚੰਗੀ ਭਲੀ ਲੱਗਣ ਤੇ ਦਈ ਆ, ਬਾਹਾਂ ਨੂੰ ਕੀ ਹੋਇਆ?
ਮੈਂ ਵੇਖੋ ਐਂ ਕਰਕੇ ਦੇਖੀ ਐਂ ਲੱਗਦਾ ਜਿੱਦਾਂ ਡਰਾਈਵਰ ਲੈਫਟ ਲੈ ਲਓ, ਲੈਫਟ।
ਲੈ, ਇਹ ਤਾਂ ਮਹਾਰਾਜਾ ਵਾਲਾ ਪੋਜ਼ ਹੁੰਦਾ ਵਾ। ਹਾਂਜੀ, ਓਏ ਤੇਰਾ ਭਲਾ ਜੇ ਤੇਰਾ।
ਅਸੀਸ ਨੇ ਦੱਸਣਾ ਜਾ ਕੇ ਕਿ ਮੈਨੂੰ ਕਿਹੜਾ ਕੇਕ ਚਾਹੀਦਾ ਆ।
ਹਾਂ, ਅਸੀਸ ਨੂੰ ਪੁੱਛਾਂਗੇ ਤੇ। ਹਾਂਜੀ, ਬੜੇ ਨਖਰੇ ਆਉਂਦੇ ਆ, ਬੜੇ ਨਖਰੇ ਆਉਂਦੇ ਆ। ਓਏ ਓਏ ਬੱਲੇ, ਤੈਨੂੰ ਪਤਾ ਤੇਰੀ ਵੀਡੀਓ ਬਣ ਰਹੀ ਹੈ?
ਉਹਨੂੰ ਵੇਖ ਕੇ ਲੱਗੀ ਆ।
ਤੈਨੂੰ ਪਤਾ ਤੇਰੀ ਵੀਡੀਓ ਬਣ ਰਹੀ ਹੈ?
ਯਾਰ ਇਹਨਾਂ ਦੇ ਅਸੀਸ ਨੇ ਤੇ ਰੇਤ ਹੀ ਬੜੀ ਖਿਲਾਰੀ ਸੀਟ ਤੇ।
ਹੈਂ? ਪਿੱਛੇ ਬਹਿ ਜਾਓ ਨਾ ਫਿਰ ਤੁਸੀਂ।
ਆਹੋ, ਮੈਂ ਪਿੱਛੇ ਪੈਂਦੀ ਤਾਂ ਉੱਪਰ ਕਰ ਲਓ ਸ਼ੀਸ਼ਾ।
ਕਰ ਲੈਨੇ ਆ। ਸੀਸ ਨੇ ਅਗਲੀ ਸੀਟ ਮੱਲ ਲਈ ਹੈ ਪੱਕੀ ਆਪਦੀ।
ਭੈਣ ਜੀ, ਖੋਲੋ ਲੋਕ।
ਸੀਸ ਕਹਿੰਦੀ ਆ ਵੀ ਸੀਟ ਮੇਰੀ ਆ।
ਖੋਲੀ ਜਾਵੇ ਕਿ ਨਾ ਖੋਲੀ ਜਾਵੇ?
ਕਹਿੰਦੀ ਆ ਖੋਲੀ ਜਾਵੇ ਗੱਡੀ ਤੇ ਨਾ।
ਆਏ,
ਮੈਂ ਕਿਹਾ ਵੇਖ ਲਓ, ਪੈਸੇ ਮੇਰੇ ਕੋਲ ਜੇ ਜਾਣਾ ਜੇ ਤੇ ਚੱਲ
ਆਹੋ, ਇਹ ਤੇ ਗੱਲ
ਤੁਸੀਂ ਕਰਨ ਦੇ ਜੇ
ਜਾਓ ਇਕੱਲੇ।
ਹੈਗੀ, ਸਹੀ ਗੱਲ ਹੈ।
ਆ ਮੇਰਾ ਪੈਰ ਵੱਜਾ, ਵੇਖ ਲੋ ਤੁਹਾਡੇ
ਅਫਸਰ ਆ
ਜੇ ਇਕੱਲੇ
ਖੋਲਣ ਦੇ ਚੱਕਰਾਂ 'ਚ।
ਗਏ ਆ। ਹਾਂਜੀ ਅਫਸਰੋ, ਚੱਲੀਏ ਫਿਰ?
ਹਾਂਜੀ ਜੀ, ਆਹੋ, ਅਸੀਂ ਚੱਲੇ, ਅਸੀਸ ਦਾ ਕੇਕ ਬਣੇ ਦੇਣਾ ਆ ਨਾਲੇ ਅਸੀਸ ਦੇ।
ਮੰਮੀ ਨੂੰ ਆਵਾਜ਼ ਦੇ ਦਿੱਤੀ?
ਹਾਂਜੀ, ਪਾਪਾ ਆਉਣ ਲੱਗੇ। ਆਹੋ ਸੱਚ, ਮੰਮੀ ਆਉਣ ਲੱਗੀ। ਚੇਤਾ ਭੁੱਲ ਜਾਂਦਾ, ਪਾਪਾ ਆ ਜਾਂਦਾ ਮੂੰਹ ਚ ਆਉਣ ਲੱਗਿਆ ਕਹਿੰਦੇ।
ਅੱਛਾ ਅੱਛਾ ਅੱਛਾ, ਠੀਕ ਹੈ। ਚਲੋ, ਫਰੰਟ ਸੀਟ ਜਿਹੜੀ ਸੀਸ ਨੇ ਮੱਲ ਲਈ ਆ ਪੱਕੀ ਹੁਣ।
ਯਾਰ ਧੁੱਪ ਬੜੀ ਨਿਕਲ ਆਈ ਜੇ। ਹੁਣ ਮੰਮਾ ਨੇ ਪਿੱਛੇ ਆਇਆ ਕਰਨਾ ਹੈ। ਸਾਰਾ ਬੁੱਗਾ ਗੰਦਾ ਕਰ ਲਿਆ। ਚਲੋ ਚੱਲੀਏ, ਚਲੋ ਚੱਲੀਏ।
ਚਲੋ ਜੀ,
ਵੇਖ ਲੋ ਬੈਸਟ।
ਬਸ ਠੀਕ ਆ। ਇਹ ਨਵੇਂ ਕੰਮ ਸ਼ੁਰੂ ਹੋ ਗਏ ਆ। ਰਾਹ 'ਚ ਭੁੱਖਾਂ ਲੱਗ ਗਈਆਂ।
ਪ੍ਰੀਤ ਕਹਿੰਦੀ ਸਵਾਦ ਬਣਾਉਂਦਾ, ਖਾ ਕੇ ਵੇਹਨੇ ਆ।
ਤੁਸੀਂ ਖਾਧਾ ਕਦੇ, ਟਰਾਈ ਕੀਤਾ?
ਹਾਂ, ਖਾਧਾ,
ਅੰਮ੍ਰਿਤਸਰੋਂ ਬੜੇ ਖਾਦੇ ਅਸੀਂ
ਵੇਖਿਆ ਮੈਂ
ਅੰਮ੍ਰਿਤਸਰੋਂ ਖਾਧੇ,
ਲਾਂਸ ਰੋਡ ਤੋਂ।
ਨਜ਼ਾਰੇ।
ਉੱਥੇ ਹੀ ਖਾਧੇ, ਸਹੀ ਗੱਲ ਹੈ।
ਦਲਜੀਤ ਟੈਸਟ ਕਰਾਉਣ ਚੱਲ ਜਾਂਦੀ ਹੁੰਦੀ ਸੀ ਤੇ ਮੈਂ ਜਿਉਂ ਫੜਨੇ ਇਹਦੇ ਨਾਲ ਕੌਫੀ।
ਚੱਲ
ਔਰ ਚਲੋ ਜੀ,
ਉਹ ਫੜੋ।
ਥੱਲੇ
ਲੈ ਭਰਾ, thank you.
ਆ ਪੈਸਾ ਜਿਹੜੇ ਥੱਲੇ ਉਹਨਾਂ ਨੂੰ
ਪੈਸੇ ਮਿਲ ਗਏ ਨਾ?
ਕੋਰਟ 'ਚ ਕਿੰਨੀ ਭੀੜ ਆ।
ਹੁਣ ਮਿਰਚਾਂ ਲੱਗਣ ਡੀਆਂ ਆ।
ਯਾਰ ਮਿਰਚਾਂ ਹੈਗੀਆਂ ਸੀ, ਪਰ ਇਹ ਆ ਕਿ ਜਿੰਨਾ ਚਿਰ ਤੱਕ ਮਿਰਚਾਂ ਨਾ ਨਾ ਲੱਗਣ, ਨਜ਼ਾਰੇ ਵੀ ਨਹੀਂ ਆਉਂਦੇ।
ਲੈ ਲਈ ਨਜ਼ਾਰੇ।
ਮੁਝੇ ਮੇਰੀ ਅੰਮੀ ਯਾਦ ਆ ਗਈ।
ਅਸੀਂ ਇਸ ਗੱਡੀ ਚਲਾਉਣ ਡਿਆ ਆ ਸੋਹਣਾ ਜਿਹਾ। ਬੰਦ ਖਾ ਤੇ ਲਿਆ, ਮਿਰਚ ਪਰ ਬਹੁਤ ਲੱਗਣ ਦੀ। ਹੁਣ ਪੀਵਾਂਗੇ ਪਾਣੀ।
ਨਾਨੀ ਯਾਦ ਆਈ ਆਪਕੋ ਨਾਨੀ?
ਨਾਨੀ ਯਾਦ ਆ ਗਈ ਤੇ ਕਰਾ ਹੀ ਦਿੱਤੀ ਤੁਸੀਂ ਨਾਨੀ ਯਾਦ। ਕਿਹਾ ਵੀ ਕਿ ਮਿਰਚ ਨਾ ਕਰਾਓ, ਉਦੋਂ ਕਹਿ ਕੇ ਕਰਾਈ।
ਘੱਟ ਰੱਖੋ, ਆਪਾਂ ਤਾਂ ਲਾਵਾਂਗੇ, ਪਰ ਨਜ਼ਾਰਾ ਆ ਗਿਆ।
ਨਹੀਂ, ਮਿਰਚ ਪਾਉਣੀ ਪਾਉਣੀ, ਮਿਰਚ ਖਾਣੀ ਖਾਣੀ।
ਸਾਡੇ ਕਾਲਜ ਮੈਂ ਉਹ 25 ਦਾ ਦਿੰਦਾ, ਇਹਨੇ 20 ਦਾ ਦਿੱਤਾ, ਤਾਂ ਇਹਨੇ ਬਦਲਾ ਲਿਆ ਵਾ 5 ਰੁਪਏ ਘੱਟ ਲੈ ਕੇ ਕਿ ਮਿਰਚ ਜ਼ਿਆਦਾ ਸੁੱਟਦਾ ਵਾ ਆਪੇ ਵੀ।
ਨਹੀਂ ਨਹੀਂ,
ਕਰਾਉਣੀ ਮਿੱਠੀਏ ਅਸੀਂ ਕਾਲਜ ਦੇ ਸਿਰ ਤੋਂ ਜਵਾਨੀ ਵਾਰਤੀ ਦੱਸ ਜੇ। ਇਹ ਘੜੀ ਤੇ ਗਲਤ ਆ।
ਗਲਤ ਹੈ।
ਕੋਈ ਹਾਲ ਨਹੀਂ, ਵਿੰਟਰ ਵਿੱਚ ਬੋਲਿਆ। ਤੁਸੀਂ ਨਾ ਪੜਿਆ ਵਾ?
ਹਾਂਜੀ, ਇਹੀ ਆ। ਹਾਂ, ਇਹੋ ਪੜਿਆ ਸੀ, ਇਹੋ ਹੀ ਆ।
Academies Bakery. Okay, then go. ਪਾਪਾ ਜੀ ਦਾ ਫੋਨ ਵਿੰਟਰ ਚੱਕ ਲਓ।
ਅਸੀਸ ਨੇ ਵੀ ਜਾਣਾ ਆ ਲੈਣਾ ਕੇਕ।
ਉਹ ਉਤਰਨ ਡਈ ਜੇ।
ਆਹੋ, ਅਸੀਸ ਕਹਿੰਦੀ ਮੈਂ ਵੀ ਜਾਣਾ ਨਾਲ।
ਅਸੀਸ ਕਹਿੰਦੀ ਉਤਾਰੋ ਉਤਾਰੋ ਮੈਨੂੰ ਛੇਤੀ।
ਚਲੋ ਪੁੱਤ।
ਚਲੋ ਚਲੋ,
ਆ ਵੇਖੋ ਕਿੱਧਰ ਉਤਰਨ ਦੀ ਨੇ, ਡਿੱਗ ਜਾਣਾ ਜੇ।
ਹੋ ਜਾ ਪੁੱਤ, ਡਿੱਗ ਜਾਏਗਾ ਸੋਹਣੇ।
ਇੰਨੀ ਹੁਣ ਤਾਂ ਖੁਸ਼ੀ ਹੋ ਗਿਆ, ਹੁਣ ਤਾਂ
ਓਏ ਸੋਹਣਿਆ ਸੀਸ, ਓਏ ਲੱਡੂ।
ਜਦ ਆਪਣਾ ਫੋਨ ਨਹੀਂ ਲੈ ਕੇ ਗਏ, ਬੜੀ ਮਾੜੀ ਕਰ ਗਏ ਤੇ।
ਵੇ ਵੇ ਪਹੁੰਚ ਗਏ ਜੇ? ਚਾਹ ਦੇ ਕੱਪ ਆ ਗਏ ਤੁਹਾਡੇ ਅੱਗੇ?
ਭਰਾਵਾ ਥੱਕ ਹੀ ਬੜਾ ਗਏ ਆ ਤੇ ਫੋਨ ਆਹੋ, ਗੱਡੀ 'ਚ ਗਏ, ਥੱਕ ਗਏ, ਪਤਾ ਨਹੀਂ ਕਾਹਤੋਂ।
ਗੱਡੀ 'ਚ ਗਈ ਤੇ ਤਾਂ ਵੀ ਥੱਕ ਗਈ ਮੈਡਮ। ਇਹ ਤਾਂ ਗੱਲ ਹੈਗੀ, ਸਫ਼ਰ ਕਰਦੇ ਥੱਕ ਹੀ ਜਾਈਦਾ।
ਸਫ਼ਰ ਕਰਕੇ ਥੱਕ ਜਾਈਦਾ। ਮੈਂ ਤਾਂ ਫੋਨ ਵੇਖਣ ਦੀ ਨਿਹਾਰਨ ਡਈ ਆ। ਗਾਇਸ, ਚੈੱਕ ਕਰੋ, ਅੱਜ ਹੀ ਨਵਾਂ ਫੋਨ ਲਿਆ ਵਾ। ਕਿੰਨੇ ਦਾ ਲਿਆ ਵੈਸੇ?
ਨਾ ਨਾ, ਇਹ ਨਾ ਕਹਿ ਕਹਿ ਫੋਨ ਲਿਆ ਨਹੀਂ ਆ, ਫੋਨ ਲਿਆ ਨਹੀਂ ਆ, ਫੋਨ ਦਾ ਮੂੰਹ ਧੋਤਾ ਆ।
2500 ਦਾ। ਹਾਂ, ਫੋਨ ਨੂੰ ਗਿਆ।
ਸਾਡੀ ਫੇਰ ਸ਼ਾਪਿੰਗ ਹੋ ਗਈ। ਇੱਧਰ ਕਰ ਲਈ ਸੀ ਸ਼ੋਪਿੰਗ, ਇੱਧਰ ਸਾਡਾ ਸ਼ੀਸ਼ ਬੈਠਾ, ਜਿਹਦੀ ਸ਼ੋਪਿੰਗ ਹੁੰਦੀ ਉਹਨੂੰ ਕੁਛ ਨਹੀਂ ਪਤਾ।
ਸਪੋਟੀਫਾਈ ਕਰਾਤਾ ਅੱਜ ਫੋਨ।
ਲੱਡੂ ਨੂੰ, ਲੱਡੂ ਦੀ ਸ਼ੋਪਿੰਗ ਹੋਈ ਤੇ ਲੱਡੂ ਨੂੰ
ਆ ਲੱਡੂ ਨੂੰ ਇਹਦਾ ਸਾਰਾ ਕੁਝ ਲੱਡੂ ਲਈ ਕਰਕੇ ਆਏ ਆ ਤੇ ਲੱਡੂ ਨੂੰ ਕੋਈ ਪਤਾ ਹੀ ਨਹੀਂ ਹੈ। ਲੱਡੂ ਆਰਾਮ ਨਾਲ ਗੱਡੀ 'ਚ ਬੈਠਾ, ਕੋਈ ਫਿਕਰ ਹੀ ਨਹੀਂ ਆ। ਤੇ ਕਹਿੰਦੀ ਜਿਹੜੀ ਮੈਂ ਇਕੱਲੇ ਥਾਂ ਥਾਈ ਸਾਰੇ ਕੰਮ ਕਰਨ ਲਈ ਤੇ ਮੈਨੂੰ ਨਹੀਂ ਕੋਈ ਕਰਨ ਦੀ ਲੋੜ ਮੈਂ।
ਉਹਨੂੰ ਸਮਝ। ਸੋਹਣਿਆ ਏਦਾਂ ਹੀ ਆ ਅਸੀਸ, ਓਏ ਏਦਾਂ ਹੀ ਆ, ਦੱਸੋ ਦੱਸ ਦੋ ਫਿਰ। ਆ ਲਿਆਂਦਾ ਮੇਰੇ ਫੋਨ ਦਾ ਗਾਰਡ ਤੇ ਆ ਪ੍ਰੀਤੀ ਦਾ ਪੁਰਾਣਾ ਕਵਰ।
ਅੱਛਾ,
ਇੱਕ ਮੈਂ ਲਿਆਂਦੀ ਆ।
ਤੇ ਪੁਰਾਣਾ ਭਾਈ ਨੂੰ ਦੇ ਆਉਣਾ ਸੀ ਕਿ।
ਭਾਈ ਕਹਿੰਦਾ ਇਹਨੂੰ ਹਲਦੀ ਲੱਗੀ।
ਮੈਂ ਸਰਫ ਲੈ ਜਾ ਮੋਟਰ ਧਵਾ ਲਿਆ। ਆ ਲਿਆਂਦਾ ਆ ਇੱਕ ਦੂਜਾ ਸਮਾਨ ਆ ਤੇ ਆ ਅਸੀਸ ਦੇ ਵਾਈਪਸ ਤੇ ਆ ਲਿਆਂਦੀ ਜੇ ਤੁਹਾਡੇ ਕੁੱਕਰ ਦੀ ਵਿਸਲ।
ਅੱਛਾ ਅੱਛਾ, ਮੇਰੇ ਵਾਸਤੇ ਕੱਲੀ ਕੁੱਕਰ ਦੀ ਵਿਸਲ ਹੀ ਲਿਆਂਦੀ ਹੈ।
ਮਾਮੀ ਇੰਡਕਸ਼ਨ ਘਰੇ ਭੁੱਲ ਗਏ।
ਹਾਂ, ਉਹ ਮੇਰੇ ਵਾਸਤੇ
ਮੰਮੀ ਇੰਡਕਸ਼ਨ ਘਰੇ ਰਹਿ ਗਿਆ, ਉਹ ਵੀ ਲੈ ਕੇ ਦਿੱਤਾ ਆ। ਆ ਵੇਖੋ, ਆ ਲਿਆਂਦਾ ਪ੍ਰੀਤ ਨੇ। ਆ ਮੈਂ ਪ੍ਰੀਤ, ਆ ਪ੍ਰੀਤ ਨੇ ਲਿਆ ਕੇ ਦਿੱਤਾ, ਇੱਕ ਪ੍ਰੀਤ ਨੇ ਲਿਆ ਕੇ ਦਿੱਤੇ ਆ ਏਅਰਿੰਗਸ। ਪ੍ਰੀਤ ਆਪਣੀ ਰਿੰਗ ਵੀ ਵਿਖਾ, ਰਿੰਗ ਕਿੱਥੇ ਆ?
ਰਿੰਗ ਵੇਖ ਲਈ ਆ ਮੈਂ।
ਅੱਛਾ, ਉਹਨੇ ਪਾਈ ਆ।
ਹਾਂ, ਰਿੰਗ ਵੇਖ ਲਈ ਮੈਂ ਭਾਈ।
ਆ ਪ੍ਰੀਤ ਦਾ ਰਬੜ ਬੈਂਡ ਆ, ਮੇਰਾ ਆ, ਸੀਸ ਦਾ ਤੇ ਆ ਸੀਸ ਦੇ ਕਲਿੱਪ ਜੇ।
ਹੂੰ ਹੂੰ।
ਅੱਜ ਦੀ ਡਰੈਸ ਨਾਲ ਲਿਆਂਦੇ, ਪਰ ਪ੍ਰੀਤ ਦਾ ਵੀ ਉੱਥੇ ਪੀਚ ਪੀਚ ਆ, ਪਿੰਕ ਲੱਗਣ ਡਿਆ ਹੁਣ ਤੇ ਆ ਪੀਚ ਹੀ ਆ।
ਨਹੀਂ, ਰਲ ਜਾਣਾ ਵਾ।
ਤੇ ਆ ਮੇਰੇ ਆ, ਮੇਰਾ ਆ,
ਰਲ ਜਾਣਾ।
19 19 21 ਦਾ ਫਰਕ ਹੁੰਦਾ ਹੀ ਹੁੰਦਾ ਵਾ।
ਆ ਪ੍ਰੀਤ ਦਾ ਆ, ਆ ਮੇਰਾ ਆ। ਅਸੀਂ ਨਾਲ ਰਬੜ ਰਬਟਾਂ ਲਿਆਂਦੀਆਂ ਸੀਸ ਵਾਸਤੇ।
ਹੂੰ ਹੂੰ।
ਪ੍ਰੀਤ, ਹੋਰ ਕੀ ਲਿਆਂਦਾ ਸੀ ਆਪਾਂ? ਹੈ, ਇੱਕ ਅਸੀਂ ਆਹ ਲਿਆਂਦੀਆਂ cap, happy birthday to
ਸੋਹਣੇ ਬਹੁਤ ਸੋਹਣੇ।
ਆਹੋ।
you. ਇੱਕ ਅਸੀਂ ਆਹ ਕੇਕ ਵਾਸਤੇ ਪਲੇਟ ਪਲੂਟਸ ਲਿਆਂਦੀਆਂ ਆਹ ਵਾਲੀਆਂ, ਆ ਲਿਆਂਦਾ। ਹੋਰ ਕੀ ਲਿਆਂਦਾ ਸੀ ਆਪਾਂ? ਇੱਕ ਆਪਾਂ ਕੇਕ ਦਾ ਆਰਡਰ ਦੇ ਕੇ ਆਏ ਆ, ਕੇਕ ਬਣਨੇ ਦੇ ਆਏ। ਬਾਕੀ ਆ ਸਮਾਨ ਬਸ ਇੰਨੇ ਕੰਮ ਕੀਤੇ ਸੀ ਆਪਾਂ।
ਹੋਰ ਇਹਨੇ।
ਜਰੋ ਆਪਾਂ ਨੂੰ ਅਪਡੇਟ ਨਾ ਮਿਲਦੀ, ਆਪਾਂ ਹੋਰ ਕਰਨੀ ਸੀ ਸ਼ਾਪਿੰਗ ਹਲੇ।
ਆਹੋ, ਤਾਂ ਹੀ ਭੱਜੀਆਂ ਨਾ ਅਸੀਂ।
ਆਹੋ, ਉਹਨੇ ਤੁਹਾਨੂੰ ਝੂਠ ਮਾਰਿਆ ਵੀ ਇਹਨਾਂ ਨਿਕਲਣਾ ਨਹੀਂ ਆ ਤੇ ਮੈਂ ਕਹਿੰਦਾ ਬੱਦਲ ਫਟਣ ਲੱਗਾ ਤੇ ਆ ਜਾਓ।
ਅਸੀਂ ਕਿਹਾ ਬੱਦਲ ਫਟ ਗਏ ਨਾ, ਬੱਦਲ ਫਟਣ ਲੱਗਾ ਕਹਿੰਦੇ।
ਚੌਲੇ ਹੋ ਕੇ ਚੱਜ ਦੀ ਗੱਲ ਕਰੋ।
ਅਸੀਂ ਤੇ ਜਿਉਂ ਭੱਜੀਆਂ ਸੀ ਉੱਥੋਂ।
ਆਹ ਬੱਦਲ ਅੱਗੇ ਥੋੜਾ ਫਟਣ ਡਿਆ ਅੰਤਰਾ।
ਮੈਂ ਕਿਹਾ ਜਿੱਦਾਂ ਦੀ ਤਰਨ ਤਾਰਨ ਚ।
ਸੀਸ ਦੀ ਜੁੱਤੀ ਵੀ ਵਿਖਾਉਨੇ ਆ। ਸੀਸ ਦੀ ਜੁੱਤੀ ਸੀਸ ਦੀ ਭੂਈ ਨੇ ਭੇਜੀ ਆ, ਉਹ ਪਾਉਣੀ ਸੀਸ ਨੂੰ।
ਹੂੰ।
ਆਹੋ, ਡਰੈਸ ਮੰਮਾ ਨੇ ਲਿਆਤੀ ਹੁਣ।
ਮਾਮਾ ਜੀ।